ਬਹੁਤ ਹੀ ਸਤਿਕਾਰਯੋਗ ਸਾਰੇ ਰੰਗੂਵਾਲ ਨਗਰ ਦੇ ਬਹੁਤ ਹੀ ਸੰਗਤ ਰੂਪ ਬੈਠੀ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਸੁਖਦੇਵ ਸਿੰਘ ਚੱਕ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਦਾਖਾ ਦੇ ਅੱਜ ਤੋਂ ਪੰਜ ਸਾਲ ਪਹਿਲਾਂ ਚੁਣੇ ਹੋਏ ਸਾਡੇ ਮਾਣ ਅਤੇ ਸਤਿਕਾਰ ਨੂੰ ਧੋਖਾ ਦੇ ਕੇ ਸਾਡੇ ਨਾਲ ਮਹਾਨ ਗਦਾਰੀ ਕਰਨ ਵਾਲੇ ਮਨਪ੍ਰੀਤ ਸਿੰਘ ਇਆਲੀ ਪਿਛਲੇ ਤਕਰੀਬਨ ਡੇਢ ਸਾਲ ਤੋਂ ਹਰ ਰੋਜ਼ ਪ੍ਰਿੰਟ ਅਤੇ ਇਲੈਕਟ੍ਰੋਨਿਕਸ ਮੀਡੀਆ ਦੇ ਵਿੱਚ, ਜਿਹਨੂੰ ਆਮ ਤੌਰ ਤੇ ਕਿਹਾ ਜਾਂਦਾ ਵਾ ਕਿ ਆਪਦੀ ਸ਼ੋਹਰਤ ਨੂੰ ਲਾਲਚ ਰੱਖਣ ਦੇ ਲਈ ਰੋਜ਼ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ, ਅੱਸੀ ਅੱਸੀ ਲੱਖਾਂ ਦੇ ਚੈੱਕਾਂ ਦੇ ਰੂਪ ਦੇ ਵਿੱਚ, ਜਿਹਨੂੰ ਉਹ ਵਿਕਾਸ ਦੀਆਂ ਗਰੰਟਾਂ ਕਹਿੰਦਾ ਸੀ, ਆਪਣੇ ਆਪ ਨੂੰ ਵਿਕਾਸ ਦਾ ਜਾਦੂਗਰ ਕਹਿੰਦਾ ਸੀ, ਪਿੰਡਾਂ 'ਚ ਜਾਂਦਾ ਸੀ। ਪਰ ਅੱਜ ਉਸ ਜਾਦੂਗਰ ਦੀ ਜਿਹੜੀ ਅਸਲ ਉਹ ਜਾਦੂਗਰੀ ਕਰ ਰਿਹਾ ਸੀ ਬੋਗਸ ਚੈੱਕ ਦੇ ਕੇ, ਤਾਂ ਕਰਮਜੀਤ ਸਿੰਘ ਜੀ ਇਸ ਨਗਰ ਦੇ ਸਰਪੰਚ ਰੰਗੂਵਾਲ ਦੇ, ਉਹਨਾਂ ਨੇ ਆ ਜਿਹੜਾ ਮੈਂ ਤੁਹਾਨੂੰ ਬੋਰਡ ਦਿਖਾ ਰਿਹਾ, ਰਾਜ ਨਹੀਂ ਸੇਵਾ, ਪਿੰਡ ਰੰਗੂਵਾਲ, ਬਲਾਕ ਪੱਖੋਵਾਲ, ਮਾਨਯੋਗ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਜੀ ਦੀ ਫੋਟੋ ਲਾ ਕੇ ਬਲਾਕ ਪੱਖੋਵਾਲ ਵੱਲੋਂ ਇਹ ਰਿਲੀਜ਼ ਕੀਤਾ ਗਿਆ। ਇਹ ਉਹ ਬੋਰਡ ਆ ਜਿਹਦੇ ਵਿੱਚ ਦੱਸਿਆ ਗਿਆ ਕਿ ਪਿੰਡ ਰੰਗੂਵਾਲ ਲਈ ਗਲੀਆਂ ਨਾਲੀਆਂ ਲਈ ਬਾਰਾਂ ਲੱਖ ਰੁਪਈਆ, ਸਟਰੀਟ ਲਾਈਟਾਂ ਲਈ ਪੰਜ ਲੱਖ ਰੁਪਈਆ।
ਲਈ ਪੰਜ ਲੱਖ ਰੁਪਏ।
ਸੋ ਮੈਂ ਸੰਸਾਰ ਦੇ ਸਮੁੱਚੇ ਵਸਣ ਵਾਲੇ ਲੋਕਾਂ ਨੂੰ ਸੋਸ਼ਲ ਮੀਡੀਆ ਰਾਹੀਂ ਇੱਕ ਜਾਣਕਾਰੀ ਦੇਣਾ ਚਾਹੁੰਦਾ ਕਿ ਆਪਣੇ ਆਪ ਨੂੰ ਗਰੰਟਾਂ ਦਾ ਜਾਦੂਗਰ ਦੱਸਣ ਵਾਲਾ ਮਨਪ੍ਰੀਤ ਇਆਲੀ, ਉਸ ਦੀ ਸਾਡੇ ਨਾਲ ਧੋਖਾਧੜੀ ਅਤੇ ਲੋਕਾਂ ਨੂੰ ਬੋਗਸ ਚੈੱਕਾਂ ਦੇਣ ਵਾਲੀ ਜਾਦੂਗਰੀ ਅੱਜ ਇਹ ਜੋ ਸਰਕਾਰੀ ਬੋਰਡ, ਮੈਂ ਸਮੁੱਚੇ ਸੋਸ਼ਲ ਮੀਡੀਆ ਰਾਹੀਂ ਸਮੁੱਚੇ ਦੇਸ਼ 'ਚ ਵਸਣ ਵਾਲੇ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਅਤੇ ਨਾਲ ਹੋਕਾ ਦੇਣਾ ਚਾਹੁੰਦਾ ਕਿ ਹਲਕੇ ਦਾਖੇ ਦੇ ਲੋਕੋ, ਪਰਸੋਂ ਚਾਰ ਤਰੀਕ ਨੂੰ ਇਸ ਧੋਖੇਬਾਜ਼ ਦਾ, ਇਹ ਜੋ ਗਰੰਟਾਂ ਦਾ ਜਾਦੂਗਰ ਹੈ, ਇਹਨੇ ਸਾਡੇ ਨਾਲ ਜਾਦੂਗਰੀ ਦੀ ਧੋਖੇਬਾਜ਼ੀ ਕੀਤੀ ਆ। ਮੈਂ ਕਰਮਜੀਤ ਸਿੰਘ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਣੇ ਸ਼ਬਦਾਂ ਦੇ ਬਿਆਨਾਂ ਰਾਹੀਂ ਸੀਮਿਤ ਸ਼ਬਦਾਂ 'ਚ ਵੀ ਇਹ ਆਪਣੀ ਇਹ ਗੱਲ ਦੱਸਣਗੇ।
ਬੋਲੋ ਜੀ, ਇੱਥੇ ਖੜੇ ਬੋਲੋ। ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਨਗਰ ਦੇ ਇਕੱਠ ਦੇ ਵਿੱਚ ਆਪ ਦੇ ਪਿੰਡ ਦੀਆਂ ਗ੍ਰਾਂਟਾਂ ਬਾਰੇ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਨਗਰ ਦੀਆਂ ਗ੍ਰਾਂਟਾਂ ਜੋ ਰੋਕੀਆਂ ਮਨਪ੍ਰੀਤ ਸਿੰਘ ਇਆਲੀ ਨੇ, ਇੱਕ ਦਸ ਲੱਖ ਦੀ ਤੇ ਇੱਕ ਪੰਜ ਲੱਖ ਦੀ, ਸੋਲਰ ਲਾਈਟਾਂ ਵਾਸਤੇ ਪੰਜ ਲੱਖ ਤੇ ਗਲੀਆਂ ਨਾਲੀਆਂ ਵਾਸਤੇ ਦਸ ਲੱਖ, ਦਸ ਲੱਖ। ਤੇ ਉਸ ਤੋਂ ਬਾਅਦ ਗ੍ਰਾਂਟਾਂ ਦੇਣ ਤੋਂ ਬਾਅਦ ਵੀ ਉਹਨਾਂ ਨੇ ਸਾਡੇ ਤੋਂ ਇਹ ਜ਼ਬਰਦਸਤੀ ਸੜਕ ਦੇ ਉੱਪਰ ਗ੍ਰਾਂਟ ਲਵਾਉਣ ਲਈ ਕਹਿ ਰਹੇ ਸੀਗੇ।
ਸਾ- ਸਾਨੂੰ ਅਸੀਂ ਉਸ ਚੀਜ਼ ਤੋਂ ਇਨਕਾਰ ਕਰਤਾ ਵੀ ਅਸੀਂ ਬਿਲਕੁਲ ਵੀ ਗ੍ਰਾਂਟ ਸੜਕ ਦੇ ਉੱਪਰ ਨਹੀਂ ਲਾਉਣੀ। ਐਮਐਲਏ ਦਾ ਕੰਮ ਹੁੰਦਾ ਸੜਕਾਂ ਬਣਾਉਣੀਆਂ, ਸਰਪੰਚ ਦਾ ਕੰਮ ਹੁੰਦਾ ਗਲੀਆਂ ਨਾਲੀਆਂ ਬਣਾਉਣੀਆਂ। ਅਸੀਂ ਬਿਲਕੁਲ ਵੀ ਬਿਲਕੁਲ ਇਨਕਾਰ ਕਰਤਾ, ਪਰ ਉਹਨਾਂ ਨੇ ਇਸ ਬਾਵਜੂਦ ਮੈਨੂੰ ਸਰਪੰਚੀ ਤੋਂ ਲਾਹੁਣ ਦੀਆਂ ਵੀ ਧਮਕੀਆਂ ਦਿੱਤੀਆਂ, ਬਹੁਤ ਬਹੁਤ ਕੁਛ ਕੀਤਾ। ਮੈਨੂੰ ਬਲਾਕ ਦੇ ਵਿੱਚ ਵੀ ਸੱਦਿਆ, ਮੇਰੇ ਨਾਲ ਬਹੁਤ ਧੋਖੇਬਾਜ਼ੀਆਂ ਕੀਤੀਆਂ ਵੀ ਤੂੰ ਉੱਥੋਂ ਅਸਤੀਫਾ ਦੇ ਦੇ।
ਪੈਸੇ ਨਹੀਂ,
ਅਸਤੀਫਾ ਦੇਣ ਤੱਕ ਵੀ ਮੈਨੂੰ ਉਹਨਾਂ ਨੇ ਬਹੁਤ ਧਮਕੀਆਂ ਦਿੱਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੈਸੇ ਵੀ ਨਹੀਂ ਲਏ।
ਮਨਪ੍ਰੀਤ ਇਆਲੀ ਮੁਰਦਾਬਾਦ, ਮਨਪ੍ਰੀਤ ਇਆਲੀ ਮੁਰਦਾਬਾਦ, ਮਨਪ੍ਰੀਤ ਇਆਲੀ ਮੁਰਦਾਬਾਦ। ਰੰਗੂਵਾਲਾ ਸਰਪੰਚ ਕਰਮਜੀਤ ਸਿੰਘ ਜਿੰਦਾਬਾਦ। ਮਨਪ੍ਰੀਤ ਇਆਲੀ ਮੁਰਦਾਬਾਦ।
ਮੈਂ ਮਾਨਯੋਗ ਸਮੁੱਚੇ ਨਗਰ ਨਿਵਾਸੀਆਂ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਕੱਲੇ ਰੰਗੂਵਾਲ ਦੀ ਮੂੰਹ ਬੋਲਦੀ ਤਸਵੀਰ ਸੋਸ਼ਲ ਮੀਡੀਆ ਰਾਹੀਂ ਦਿਖਾ ਰਹੇ ਹਾਂ। ਸਾ ਦਰਸ਼ਨ ਸਿੰਘ ਜੀ ਬੀਰਮੀ, ਇਹਨਾਂ ਦਾ ਸਰਪੰਚ, ਇਹਨਾਂ ਦਾ ਭਰਾ ਜਗਤਾਰ ਸਿੰਘ ਉੱਥੇ ਭੂੰਦੜੀ ਸਰਪੰਚ ਵਾ। ਇਹਨਾਂ ਕੋਲੇ ਇੱਕ ਚੈੱਕ ਆ, ਸਤਿਕਾਰਯੋਗ ਰੰਗੂਵਾਲ ਵਾਲਿਓ, ਬੋਗਸ ਚੈੱਕ ਦਿੱਤਾ ਵਾ, ਦੋ ਕਰੋੜ ਦਾ ਚੈੱਕ ਬੋਗਸ ਤਿੰਨ ਜਨਵਰੀ ਮੁੱਲਾਪੁਰ ਦੀ ਮਿਊਨਿਸਪੈਲਿਟੀ ਨੂੰ ਦਿੱਤਾ। ਇਹ ਜਿਹੜਾ ਅੱਜ ਤੁਹਾਡੇ ਨਾਲ ਧੋਖਾ ਕੀਤਾ, ਮੈਂ ਸਾਰੇ ਸੰਸਾਰ 'ਚ ਵਸਣ ਵਾਲੇ ਲੋਕਾਂ ਨੂੰ ਦੱਸਣਾ ਚਾਹੁੰਦਾ, ਕੱਲੇ ਰੰਗੂਵਾਲ ਜਾਂ ਭੂੰਦੜੀ ਜਾਂ ਮਿਊਨਿਸਪੈਲਿਟੀ ਨਾਲ ਨਹੀਂ ਕੀਤਾ, ਸਾਰੇ ਹਲਕੇ ਦੇ ਲੋਕਾਂ ਪੰਚਾਇਤਾਂ ਦੇ ਲੋਕਾਂ ਨਾਲ ਕੀਤਾ। ਹਰ ਹਲਕੇ ਦਾਖੇ ਦੀ ਪੰਚਾਇਤ ਦਾ ਜਿਸ ਤਰ੍ਹਾਂ ਅੱਜ ਰਿਕਾਰਡ ਇਹ ਘੋਖਿਆ ਗਿਆ ਵਾ, ਘੋਖਿਆ ਜਾਵੇ ਕਿ ਜਿਹੜੇ ਨੇ ਅੱਸੀ ਅੱਸੀ ਲੱਖ ਦੇ ਚੈੱਕ ਦਿੱਤੇ ਆ ਬੋਗਸ, ਉਹਨਾਂ ਦੀ ਐਂਟਰੀ ਹੋ ਸਕਦਾ ਅੱਠ ਲੱਖ ਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ ਜੀ ਸਾਰਿਆਂ ਨੂੰ।
ਬਹੁਤ ਹੀ ਬਹੁਤ ਹੀ ਸਤਿਕਾਰਯੋਗ ਰੰਗੂਵਾਲ ਦੇ ਸਰਪੰਚ ਸਾਹਿਬ, ਸਾਰੇ ਸਤਿਕਾਰਯੋਗ ਬਜ਼ੁਰਗੋ, ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਅੱਜ ਤੋਂ ਮੈਂ ਦਰਸ਼ਨ ਸਿੰਘ ਬੀਰਮੀ ਬੋਲ ਰਿਹਾ। ਮੈਂ ਇਸ ਦਾਖੇ ਹਲਕੇ ਦੇ ਵਿੱਚ ਅਸੀਂ ਘੱਟੋ ਘੱਟ ਸਾਰੇ ਇੱਕ ਸੌ ਅੱਠ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਮੀਟਿੰਗਾਂ ਕੀਤੀਆਂ ਨੇ, ਉਹਨਾਂ ਮੀਟਿੰਗਾਂ ਦੇ ਵਿੱਚ ਜਿਸ ਤਰ੍ਹਾਂ ਰੰਗੂਵਾਲ ਵਾਲਿਆਂ ਨਾਲ ਸਤਾਰਾਂ ਲੱਖ ਦਾ ਧੋਖਾ ਕੀਤਾ ਗਿਆ ਔਰ ਸਤਾਰਾਂ ਲੱਖ ਰੁਪਇਆ ਜੋ ਸਰਕਾਰੀ ਬੋਰਡ ਆ ਪਿੰਡ ਰੰਗੂਵਾਲ ਦਾ, ਬਲਾਕ ਪੱਖੋਵਾਲ ਦਾ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਦੀ ਫੋਟੋ ਆ ਬਾਦਲ ਸਾਹਿਬ ਦੀ, ਉਹ ਸਤਿਕਾਰਯੋਗ ਵੀਰੋ, ਇਹ ਜਿਸ ਤਰ੍ਹਾਂ ਧੋਖਾ ਹੋਇਆ, ਇਸੇ ਤਰ੍ਹਾਂ ਹੀ ਸਾਡਾ ਨਗਰ ਭੂੰਦੜੀ ਆ। ਅਸੀਂ ਮੈਂ ਇੱਕ ਸੌ ਅੱਠ ਪਿੰਡਾਂ ਦੇ ਵਿੱਚ ਆ ਮੇਰੇ ਕੋਲੇ ਚੈੱਕ ਆ ਚਾਲੀ ਲੱਖ ਰੁਪਏ, ਇਹ ਮਨਪ੍ਰੀਤ ਸਿੰਘ ਇਆਲੀ ਨੇ ਬਹੁਤ ਵੱਡਾ ਇਕੱਠ ਕਰਕੇ, ਸਤਿਕਾਰਯੋਗ ਵੀਰੋ, ਪੂੰਦੜੀ ਦੇ ਵਿੱਚ ਚੈੱਕ ਦਿੱਤਾ ਚਾਲੀ ਲੱਖ ਦਾ। ਔਰ ਉਹ ਚਾਲੀ ਲੱਖ ਰੁਪਈਆ ਜਦੋਂ ਮੇਰੇ ਵੱਡੇ ਭਰਾ ਉੱਥੇ ਜਗਤਾਰ ਸਿੰਘ ਬੀਰਮੀ ਸਰਪੰਚ ਨੇ, ਜਦੋਂ ਉਹ ਬੈਂਕ ਦੇ ਵਿੱਚ ਗਏ ਤਾਂ ਸਤਿਕਾਰਯੋਗ ਵੀਰੋ, ਬੈਂਕ ਵਾਲੇ ਕਹਿੰਦੇ ਨਾ ਤਾਂ ਇਹ ਚੋਂ ਕੋਈ ਚੈੱਕ ਕਦੇ ਪਾਸ ਹੋਇਆ ਔਰ ਨਾ ਇਹਦੇ ਵਿੱਚ ਕੋਈ ਪੈਸਾ। ਇਹ ਐਸਾ ਧੋਖੇਬਾਜ਼ ਇਨਸਾਨ ਹੈ ਔਰ ਐਸੇ ਚੈੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਇਨਸਾਨ ਦੇ ਦਬਦਬਾ ਹੇਠ ਅਕਾਲੀ ਦਲ ਦੇ ਲੋਕਾਂ ਦੇ ਕੋਲੇ, ਅਕਾਲੀ ਦਲ ਦੇ ਸਰਪੰਚਾਂ ਕੋਲੋਂ, ਜਿਵੇਂ ਕਰਮਜੀਤ ਸਿੰਘ ਵਰਗੇ ਸਰਪੰਚ ਔਰ ਹੋਰ ਬਹੁਤ ਸਾਰੇ ਐਸੇ ਸਰਪੰਚ ਆ ਜਿਹੜੇ ਇਹ ਜਿਹੇ ਚੈੱਕ ਲਕੋਈ ਬੈਠੇ ਆ ਔਰ ਚੈੱਕ ਫੇਲ ਹੋਏ ਹੋਏ ਆ। ਸਤਿਕਾਰਯੋਗ ਵੀਰੋ, ਇਸ ਸਾਡੇ ਹਲਕੇ ਦਾ ਦੇ ਵਿੱਚ ਇੰਨਾ ਧੋਖੇਬਾਜ਼ ਇਨਸਾਨ ਜਿਹਨੇ ਲੋਕਾਂ ਨਾਲ ਧੋਖੇ ਕੀਤੇ ਆ, ਡਰਾਮੇਬਾਜ਼ੀ ਕੀਤੀ ਆ। ਸੋ ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ।
ਦੋ ਕਰੋੜ ਰੁਪਏ ਦਾ ਤਾਂ ਮਿਊਨਿਸਪੈਲਿਟੀ ਨੂੰ ਚੈੱਕ ਦਿੱਤਾ।